Waheguru Ji Ka khalsa, Waheguru Ji ki Fateh। ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰਿਆਂ ਦਾ ਸਵਾਗਤ ਹੈ ਆਪ ਜੀ ਦੇ ਆਪਣੇ ਚੈਨਲ Shabad Kirtan Vibes ਤੇ। ਸੋ ਸ਼ਬਦ ਕਰਾਂਗੇ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਦਸਵੇਂ ਪਾਤਸ਼ਾਹ ਦਸਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਉਣ ਵਾਲੇ ਪਾਵਨ Prakash Purab ਦੇ ਸੰਬੰਧ ਵਿੱਚ ਅੱਜ ਦਾ ਇਹ ਸ਼ਬਦ, ਅੱਜ ਦਾ ਇਹ ਵੀਡੀਓ ਦਾਸ ਆਪ ਜੀ ਦੀ ਸੇਵਾ ਵਿੱਚ ਲੈ ਕੇ ਹਾਜ਼ਰ ਹੋਇਆ ਹੈ। ਸੋ ਵੀਰਾਂ ਲਈ ਮੇਲ ਸਕੇਲ ਤੇ ਇਸ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ, ਆਓ ਉਹ ਆਪਾਂ ਦੇਖਾਂਗੇ ਜੀ ਅੱਜ ਦੇ ਵੀਡੀਓ ਵਿੱਚ। ਭੈਣਾਂ ਲਈ ਵੱਖਰੀ ਇੱਕ ਵੀਡੀਓ ਬਣਾ ਕੇ ਦਾਸ ਜ਼ਰੂਰ ਸੇਵਾ ਵਿੱਚ ਹਾਜ਼ਰ ਕਰੇਗਾ, ਬੀਬੀਆਂ ਲਈ, ਭੈਣਾਂ ਲਈ, ਮਾਤਾਵਾਂ ਲਈ ਫੀਮੇਲ ਸਕੇਲ ਤੇ ਇਹੀ ਸ਼ਬਦ। ਹੁਣ ਅੱਜ ਦਾ ਜਿਹੜਾ ਵੀਡੀਓ ਹੈ ਉਹ ਮੇਲ ਸਕੇਲ ਤੇ ਵੀਰਾਂ ਲਈ ਹੈ। ਸੋ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ। ਇਹ ਪਾਵਨ ਪਵਿੱਤਰ ਸ਼ਬਦ ਉਚਾਰਨ ਕੀਤਾ ਹੈ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 294 294 ਤੇ ਇਹ ਸ਼ਬਦ ਸੁਭਾਇਮਾਨ ਹੈ ਜੀ। ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਤਬਲੇ ਦੇ ਨਾਲ ਇਹ ਸ਼ਬਦ ਨੂੰ ਗਾਇਨ ਕਰਕੇ ਦੱਸਦਾ ਹਾਂ। ਤਬਲੇ ਤੇ ਤਾਲ ਵੱਜੇਗੀ ਤਾਲ ਕੈਰਵਾ, ਜਿਹੜੀ 8 ਮਾਤਰਾ ਦੀ ਤਾਲ ਹੈ। ਸੋ ਇਸ ਦਾ ਆਪ ਜੀ ਨੇ ਧਿਆਨ ਰੱਖਣਾ। ਸੋ ਵੀਰਾਂ ਲਈ ਮੇਲ ਸਕੇਲ ਤੇ ਇਸ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ ਆਪਾਂ ਦੇਖਦੇ ਹਾਂ। ਸਕੇਲ ਆਪਾਂ ਰੱਖਾਂਗੇ ਕਾਲੀ 1 ਤੋਂ, ਇਹਨੂੰ ਸਾਹ ਮੰਨ ਕੇ ਚੱਲਣਾ ਹੈ ਵੀਰਾਂ ਨੇ। ਸ਼ੁਰੂ ਇੱਥੋਂ ਕਰਾਂਗੇ ਆਪਾਂ, ਠੀਕ ਹੈ ਜੀ। ਆਓ ਸ਼ੁਰੂ ਕਰਦੇ ਹਾਂ ਜੀ। ਧੰਨ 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 ਜਨ ਆਇਆ, ਧੰਨ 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 ਜਨ ਆਇਆ ਆਇਆ, ਧੰਨ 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 ਜਨ ਆਇਆ, ਧੰਨ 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 ਜਨ ਆਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਧੰਨ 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 ਜਨ ਆਇਆ, ਧੰਨ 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 ਜਨ ਆਇਆ। ਅੰਤਰਾ ਕਰਾਂਗੇ।
ਜੋ ਜਾਨੈ ਤਿਸੁ ਸਦਾ ਸੁਖ ਹੋਇ। ਜੋ ਜਾਨੈ ਤਿਸੁ ਸਦਾ ਸੁਖ ਹੋਇ। ਆਪ ਮਿਲਾਇ ਲਏ ਪ੍ਰਭ ਸੋਇ। ਆਪ ਮਿਲਾਇ ਲਏ ਪ੍ਰਭ ਸੋਇ। ਧੰਨ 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 ਜਨ ਆਇਆ। ਧੰਨ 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 ਜਨ ਆਇਆ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਵੀਰਾਂ ਨੇ Male Scale ਤੇ ਇਸ ਸ਼ਬਦ ਨੂੰ ਗਾਇਨ ਕਰਨਾ ਹੈ। ਆਓ ਹੁਣ ਇੱਕ ਇੱਕ ਕਰਕੇ ਆਪ ਜੀ ਨੂੰ ਸੁਰਾਂ ਦੱਸਦੇ ਹਾਂ, ਸੁਰਾਂ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰਾਂਗੇ ਜੀ। ਸਭ ਤੋਂ ਪਹਿਲਾਂ ਇਸ ਸ਼ਬਦ ਦਾ ਸਥਾਈ ਦੇਖਦੇ ਹਾਂ। ਧੰਨ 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 ਜਨ ਆਇਆ। ਧੰਨ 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 ਜਨ ਆਇਆ। ਇੱਕ ਵਾਰੀ ਫੇਰ ਦੇਖਣਾ ਸਾਧ ਸੰਗਤ ਜੀ। ਧੰਨ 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 ਜਨ ਆਇਆ। ਧੰਨ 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 ਜਨ ਆਇਆ। ਧੰਨ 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 ਜਨ ਆਇਆ। ਸੈਕਿੰਡ ਟਾਈਮ ਬੈਕਵਰਡਸ ਜਾਣਾ ਹੈ। ਧੰਨ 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 ਜਨ ਆਇਆ। ਇਹ ਸੀ ਪਹਿਲੀ ਵਾਰੀ। ਹੁਣ ਦੂਜੀ ਵਾਰੀ ਕਿੱਦਾਂ ਗਾਇਨ ਕਰਨਾ ਹੈ? ਧੰਨ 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 ਜਨ ਆਇਆ, ਜਨ ਆਇਆ। ਧੰਨ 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 ਜਨ ਆਇਆ। ਧੰਨ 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 ਜਨ ਆਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਿਸ ਪਰ, ਜਿਸ ਪ੍ਰਸਾਦ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਿਸੁ ਪ੍ਰਸਾਦਿ ਸਭੁ ਜਗਤੁ ਤਰਾਇਆ। ਧੰਨੁ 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 ਜਨੁ ਆਇਆ। ਧੰਨੁ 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 ਜਨੁ ਆਇਆ। ਹੁਣ ਅੰਤਰਾ ਕਰਾਂਗੇ ਜੀ। ਜੋ ਜਾਣੈ ਤਿਸ, ਜੋ ਜਾਣੈ ਤਿਸ ਸਦਾ ਸੁਖ ਹੋਏ, ਸਦਾ ਸੁਖ ਹੋਏ। ਇੱਕ ਵਾਰੀ ਫੇਰ ਦੇਖਣਾ ਸਾਧ ਸੰਗਤ ਜੀ। ਜੋ ਜਾਣੈ ਤਿਸ, ਜੋ ਜਾਣੈ ਤਿਸ ਸਦਾ ਸੁਖ ਹੋਏ। ਜੋ ਜਾਣੈ ਤਿਸ ਸਦਾ ਸੁਖ ਹੋਏ। ਆਪ ਮਿਲਾਏ ਲਏ ਪ੍ਰਭ ਸੋਏ। ਆਪ ਮਿਲਾਏ, ਆਪ ਮਿਲਾਏ, ਆਪ ਮਿਲਾਏ ਲਏ ਪ੍ਰਭ ਸੋਏ, ਲਏ ਪ੍ਰਭ ਸੋਏ। ਜੋ ਜਾਣੈ ਤਿਸ ਸਦਾ ਸੁਖ ਹੋਏ। ਜੋ ਜਾਣੈ ਤਿਸ ਸਦਾ ਸੁਖ ਹੋਏ। ਆਪ ਮਿਲਾਏ ਲਏ ਪ੍ਰਭ ਸੋਏ। ਆਪ ਮਿਲਾਏ ਲਏ ਪ੍ਰਭ ਸੋਏ। ਧੰਨੁ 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 ਜਨੁ ਆਇਆ। ਧੰਨੁ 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 ਜਨੁ ਆਇਆ। ਜਿਸੁ ਪ੍ਰਸਾਦਿ ਸਭੁ ਜਗਤੁ ਤਰਾਇਆ। ਜਿਸੁ ਪ੍ਰਸਾਦਿ ਸਭੁ ਜਗਤੁ ਤਰਾਇਆ। ਧੰਨੁ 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 ਜਨੁ ਆਇਆ। ਧੰਨੁ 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 ਜਨੁ ਆਇਆ। ਸੋ ਇਹ ਸੀ ਜੀ ਸਾਧ ਸੰਗਤ ਜੀ Male Scale ਤੇ ਸੁਰਾਂ ਨਾਲ ਆਪ ਜੀ ਨੂੰ ਗਾਇਨ ਕਰਕੇ ਦੱਸਿਆ ਹੈ ਸ਼ਬਦ, ਸਥਾਈ ਤੇ ਅੰਤਰਾ। ਹੁਣ ਆਓ ਅਗਲੀ ਪੰਕਤੀਆਂ ਤਬਲੇ ਦੇ ਨਾਲ ਆਪ ਜੀ ਨੂੰ ਪੂਰਾ ਸ਼ਬਦ ਗਾਇਨ ਕਰਕੇ ਦੱਸਦੇ ਹਾਂ ਜੀ।
ਓਹੁ ਧਨਵੰਤੁ ਕੁਲਵੰਤੁ ਪਤਵੰਤੁ। ਓਹੁ ਧਨਵੰਤੁ ਕੁਲਵੰਤੁ ਪਤਵੰਤੁ। ਜੀਵਨ ਮੁਕਤਿ ਜਿਸੁ ਰਿਦੈ ਭਗਵੰਤੁ। ਜੀਵਨ ਮੁਕਤਿ ਜਿਸੁ ਰਿਦੈ ਭਗਵੰਤੁ। ਧੰਨੁ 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 ਜਨ ਆਇਆ। ਧੰਨੁ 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 ਜਨ ਆਇਆ। ਜਨ ਆਵਨ ਕਾ ਇਹੈ ਸੁਆਉ। ਜਨ ਆਵਨ ਕਾ ਇਹੈ ਸੁਆਉ। ਜਨ ਕੈ ਸੰਗਿ ਚਿਤਿ ਆਵੈ ਨਾਉ। ਜਨ ਕੈ ਸੰਗਿ ਚਿਤਿ ਆਵੈ ਨਾਉ। ਧੰਨੁ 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 ਜਨ ਆਇਆ। ਧੰਨੁ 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 ਜਨ ਆਇਆ, ਆਇਆ। ਧੰਨੁ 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 ਜਨ ਆਇਆ। ਧੰਨੁ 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 ਜਨ ਆਇਆ। ਆਪ ਮੁਕਤਿ ਮੁਕਤਿ ਕਰੈ ਸੰਸਾਰੁ।
ਆਪ ਮੁਕਤਿ ਮੁਕਤਿ ਕਰੈ ਸੰਸਾਰੁ। ਨਾਨਕ ਤਿਸ ਜਨ ਕੋ ਸਦਾ ਨਮਸਕਾਰੁ। ਨਾਨਕ ਤਿਸ ਜਨ ਕੋ ਸਦਾ ਨਮਸਕਾਰੁ। ਧੰਨੁ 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 ਜਨ ਆਇਆ। ਧੰਨੁ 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 ਜਨ ਆਇਆ, ਆਇਆ। ਧੰਨੁ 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 ਜਨ ਆਇਆ। ਧੰਨੁ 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 ਜਨ ਆਇਆ। ਜਿਸ ਪ੍ਰਸਾਦਿ ਸਭ ਜਗਤ ਤਰਾਇਆ। ਜਿਸ ਪ੍ਰਸਾਦਿ ਸਭ ਜਗਤ ਤਰਾਇਆ। ਧੰਨੁ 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 ਜਨ ਆਇਆ। ਧੰਨੁ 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 ਜਨ ਆਇਆ, ਆਇਆ। ਧੰਨੁ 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 ਜਨ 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 ਆਇਆ। ਵਾਹਿਗੁਰੂ। ਸੋ ਇਸ ਤਰ੍ਹਾਂ ਵੀਰਾਂ ਨੇ ਸਾਧ ਸੰਗਤ ਜੀ ਮੇਲ ਸਕੇਲ ਤੇ ਬੜੇ ਹੀ ਪਿਆਰ ਨਾਲ ਇਹ ਸ਼ਬਦ ਨੂੰ ਗਾਇਨ ਕਰਨਾ ਹੈ। ਬਹੁਤ ਹੀ ਸੌਖੀ ਤਰਜ਼ ਹੈ, ਬਹੁਤ ਹੀ ਸੋਹਣੀ ਕੰਪੋਜੀਸ਼ਨ ਹੈ। ਸੋ ਅੱਜ ਦਾ ਇਹ ਵੀਡੀਓ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਸਪੈਸ਼ਲੀ ਮੇਲ ਸਕੇਲ ਦੇ ਵੀਰਾਂ ਲਈ ਹੈ ਜੀ। ਸੋ ਆਉਣ ਵਾਲੇ ਮਹਾਨ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਇਹ ਸ਼ਬਦ ਨੂੰ ਆਪ ਜੀ ਨੇ, ਵੀਰਾਂ ਨੇ ਜ਼ਰੂਰ ਗਾਇਨ ਕਰਨਾ। ਸੋ ਇੰਨੀ ਕੁ ਸੇਵਾ ਸਾਧ ਸੰਗਤ ਜੀ ਦਾਸ ਵੱਲੋਂ ਪ੍ਰਵਾਨ ਕਰਨੀ ਜੀ। ਇੱਕ ਹੋਰ ਬੇਨਤੀ ਹੱਥ ਜੋੜ ਕੇ ਸਾਧ ਸੰਗਤ ਜੀ, ਜਿਨ੍ਹਾਂ ਨੇ ਹਾਲੇ ਤੱਕ ਇਸ Shabad Kirtan Vibes ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ ਸੰਗਤ ਜੀ, ਤਾਂ ਕਿ ਜੋ ਵੀ ਨਵੀਂ ਵੀਡੀਓਜ਼ ਅਸੀਂ ਅਪਲੋਡ ਕਰੀਏ ਚੈਨਲ ਤੇ, ਉਹ ਸਭ ਤੋਂ ਪਹਿਲਾਂ ਆਪ ਜੀ ਨੂੰ ਨੋਟੀਫਿਕੇਸ਼ਨ ਰਾਹੀਂ ਮਿਲ ਜਾਇਆ ਕਰੇ ਜੀ। ਅਤੇ ਸਾਰਾ ਹੀ ਸ਼ਬਦ, ਸਾਰੀ ਵੀਡੀਓ ਆਪ ਜੀ ਜ਼ਰੂਰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੀ ਵੀਡੀਓ ਦੇਖਿਆ ਕਰੋ, ਤਾਂ ਕਿ ਬਹੁਤ ਹੀ ਸੌਖੇ ਤਰੀਕੇ ਨਾਲ, ਸਿੰਪਲ ਜਿਹੇ ਢੰਗ ਦੇ ਨਾਲ ਆਪ ਜੀ ਨੂੰ ਸਮਝ ਆ ਜਾਵੇ ਸਾਰਾ ਸ਼ਬਦ ਕਿੱਦਾਂ ਗਾਇਨ ਕਰਨਾ ਹੈ ਹਾਰਮੋਨੀਅਮ ਤੇ। ਸੋ ਇੰਨੀ ਕੁ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀ ਜੀ। ਅੱਗੇ ਤੋਂ ਇਹੀ ਸ਼ਬਦ ਫੀਮੇਲ ਸਕੇਲ ਤੇ ਭੈਣਾਂ ਲਈ, ਬੀਬੀਆਂ ਲਈ ਲੈ ਕੇ ਦਾਸ ਇੱਕ ਨਵੀਂ ਵੀਡੀਓ ਬਣਾ ਕੇ ਫੇਰ ਆਪ ਜੀ ਦੇ ਹਜ਼ੂਰ, ਆਪ ਜੀ ਦੀ ਸੇਵਾ ਵਿੱਚ ਜ਼ਰੂਰ ਹਾਜ਼ਰ ਹੋਵੇਗਾ। ਤਦ ਤੱਕ ਦਾਸ ਨੂੰ ਛੁੱਟੀਆਂ ਬਖਸ਼ੋ, ਬੁਲਾਓ ਫਤਿਹ। Waheguru Ji Ka khalsa, Waheguru Ji ki Fateh।